ਮੈਂ ਸਰਕਾਰੀ ਮੁਲਾਜ਼ਮ ਹੈਗੀ ਸਰ ਨਾ ਕਰੋ ਗੱਲ
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ ਕਿਸੇ ਨੇ ਕਿਤੇ ਜਾਣਾ ਕਿਸੇ ਨੇ ਕਿਤੇ ਜਾਣਾ
ਤੇ ਬਸ ਅਸੀਂ ਕਿਤੇ ਕਿਤੇ ਜਾਣਾ
ਨਹੀਂ ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ ਇਹ ਗਲਤ ਗੱਲ ਹੈ ਬਿਲਕੁਲ ਗਲਤ
ਤੇ ਮੈਡਮ ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ
ਫਿਰ ਮੈਡਮ ਇਹ ਤਾਂ- ਨਹੀਂ
ਉਹ ਫਿਰ ਤੁਸੀਂ ਗੱਲ ਕੀਤੀ
ਤੁਹਾਡੇ ਕਰਕੇ
ਤੁਹਾਡੇ
ਹਾਂਜੀ ਪਲੀਜ਼ ਕਰੋ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਹੈ ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਵੀ ਸੋਚ ਲਿਓ
ਕਰਕੇ ਹੋ ਰਿਹਾ ਸਭ ਕੁਝ
ਕੋਈ ਗੱਲ ਨਹੀਂ ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ 7 triple 7 triple 7 ਮੈਂ ਨੰਬਰ ਦੇ
ਤੁਸੀਂ ਬਹਿ ਕੇ ਲਿਆਓ ਦੋ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ
7 ਟ੍ਰਿਪਲ ਆ ਕਿਉਂ ਛੱਡਿਆ ਯਾਰ ਛੱਡ ਦੋ ਲੇਟ ਹੋਣਗੇ ਸਾਰੇ ਹੋਣਗੇ 7 triple 8 7 triple 8 608 703 3
ਕਿੰਨਾ ਉਹ ਇੱਕ ਮਿੰਟ ਭੈਣ ਜੀ ਮੈਨੂੰ ਇਹਨਾਂ ਸਹੀ ਕਰ ਹਾਂ ਹਾਂ ਕਿੰਨਾ 7 ਹਾਂ। 608 70
ਫੋਨ ਲਾ ਕੇ ਵੇਖ ਲਓ
ਜਿਹੜੇ ਮਰਜ਼ੀ ਥਾਣੇ ਬੁਲਾ ਲਓ ਜਿਹੜੇ ਮਰਜ਼ੀ
ਹਾਂ ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ ਇਹ ਤਰੀਕਾ ਥੋੜਾ ਕੋਈ
ਬੁਲਾਓ ਜੀ ਬੁਲਾਓ ਉਹ ਨਹੀਂ ਛੱਡਣਾ ਯਾਰ ਕੋਈ ਗੱਲ ਹੈ ਕੋਈ
ਆ ਡਰਾਈਵਰ ਕਨੈਕਟ ਦੀ
ਕੋਈ ਗੱਲ ਨਹੀਂ ਹੋ ਲੈਣ ਦੋ ਕੋਈ ਗਲਤੀ ਹੈ ਨਹੀਂ ਚਲਦੀ ਬੱਸ ਤੇ ਚੜੀ ਆ ਮੈਂ
ਨਾ ਡਰਾਈਵਰ ਦੀ ਗਲਤੀ ਮੈਡਮ
ਤੇ ਫਿਰ
ਉਹ ਲੇਟ ਹੋਣਗੇ ਅੱਗੇ ਮੇਰੇ ਪਿੱਛੇ ਹੋਣਗੇ ਕੋਈ ਗੱਲ
ਹਾਂ ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ ਕੀ ਹੋਇਆ ਤੁਹਾਨੂੰ ਗੱਲ
ਉਹ ਤਾਂ
ਨਹੀਂ ਮੈਂ ਅਗਰ ਲੱਗ ਜਾਂਦੀ ਫੇਰ
ਕੁਛ ਨਹੀਂ ਤਾਂ ਤੁਹਾਡੀ ਗਲਤੀ ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ
ਲੱਗ
ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ
ਮਰਨਾ ਵਾ ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਗੱਲਾਂ ਨਹੀਂ ਘਵਾਈ ਜਾਂਦਾ ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ
ਲਿਖੇ ਹੀ ਆ ਤੇ ਸਾਡਾ ਨੰਬਰ ਵੀ ਲਿਖੇ ਆ
ਹੈ ਕਿ ਨਹੀਂ
ਮੈਂ ਕਿਉਂ ਗਲਤ ਨੰਬਰ
ਜਿੱਥੇ ਹੋਣਾ ਪਹੁੰਚਾ ਸਾਨੂੰ ਬੁਲਾ ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ ਮੈਂ ਆਪ ਕਹਿੰਦਾ
ਰੁਕੋ ਯਾਰ
ਥੋੜਾ ਜਿਹਾ
ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ
ਸਾਡੇ ਨੰਬਰ ਲੈ ਲਓ ਸਾਰਿਆਂ ਦੇ ਅਸੀਂ ਉਹ ਕਰਦੇ ਗੱਲ
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਲੈ ਲੈਣਾ ਮੈਨੂੰ ਦੱਸ ਨਹੀਂ ਕਿੱਥੇ ਜਾਣਾ ਮੈਂ ਚੰਡੀਗੜ੍ਹ ਹੀ ਰਹਿਣਾ ਮੈਂ
ਬਸ
ਹਾਂ
ਰੋਜ਼ ਉੱਥੇ ਰਹੀਦਾ
ਮੈਨੂੰ ਸਾਰੇ ਹੀ ਦੇ ਰਹੇ ਕੋਈ ਉਹ ਗੱਲ
ਅਸੀਂ ਵੀ ਉੱਥੇ ਹੀ ਰਹਿੰਦੇ
ਹਾਂ
ਥੋੜਾ
ਹਾਂ ਫੇਰ ਵੇਖੀ ਦੱਸ ਤੂੰ ਚੰਡੀਗੜ੍ਹ ਖੜੋ ਇਹ ਚੜਾ ਕੇ
ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ ਚਲੋ ਠੀਕ ਆ ਉਹ ਚਲੋ ਜੋ ਵੀ ਹੋ ਗਿਆ ਠੀਕ ਆ ਤੁਸੀਂ ਛੱਡੋ ਇਸ ਗੱਲ ਨੂੰ ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ ਲੇਟ ਹੋ ਰਹੇ
ਗਲਤੀ ਮੰਨ ਲਾਂ
ਲੇਟ ਹੁੰਦੇ ਮੈਂ
ਸਾਨੂੰ ਕੋਈ ਪਰਸਨਲ
ਸਾਰਿਆਂ
ਨਹੀਂ ਯਕੀਨ ਆਉਂਦਾ ਕਾਗਜ਼ ਵੇਖ ਲਓ ਮੈਂ ਝੂਠ ਨਹੀਂ ਮਾਰਿਆ
ਕੰਮ ਆ ਹੈ
ਸਾਰਿਆਂ ਨੂੰ ਕੰਮ ਹੈ ਸਰ ਮੈਂ ਵੀ ਕੰਮ ਹੀ
ਇੱਥੇ ਪਏ ਆ
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ
ਦੂਗਾ ਯਾਰ ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ ਉਹਨੇ ਕੀ ਕਰਤਾ ਦੱਸੋ ਮੈਨੂੰ ਪਤਾ ਕੀ ਕਰਤਾ ਉਹਨੇ ਦੱਸੋ
ਮਿਸਬਿਹੇਵ ਕੀਤਾ ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ ਇਹ ਕੀ ਤਰੀਕਾ ਹੋਇਆ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ
ਮੈਮ ਅਮੀ ਸੌਰੀ ਸੌਰੀ ਵਾਲਾ ਕੰਮ ਨਹੀਂ ਹੋਣਾ
ਉਹਨੇ ਮਿਸਬਿਹੇਵ ਕੀਤਾ ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ ਇਹ ਤਾਂ ਦੱਸ ਦਿਓ
ਕੀਤਾ ਆ ਆ ਮੈਂ ਮਿਸਬਿਹੇਵ ਕਰਦਾ ਹੁਣ ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਫਿਰ ਹੋ ਜਾਓ ਤੁਸੀਂ ਲੇਟ ਹੋ ਜਾਓ ਲੇਟ ਹੋ ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ ਹੋਰ ਕੁਝ ਨਹੀਂ
ਭੈਣ ਜੀ ਤੁਸੀਂ ਚੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਇਹਨੂੰ ਕਹਿੰਦੇ ਮਿਸਬਿਹੇਵ ਕਰਨਾ ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ ਤੂੰ ਕਰ ਰਿਹਾ ਹੋ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਗਜ਼ ਪਈ ਮੇਰੇ ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ ਜੇ ਮੈਂ ਲੇਟ ਹੋ ਗਿਆ ਉਹ ਤੂੰ ਸਟੈਂਡ ਚੁੱਪ ਕਰ ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਨਾ ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ ਰਿਕਾਰਡਿੰਗ ਇਹਨਾਂ ਦੀ ਕਰੋ ਸਰ ਇਹ ਬੋਲ ਰਹੇ ਮੈਂ ਬੋਲ ਰਹੀ ਤੁਹਾਨੂੰ ਮੈਂ ਨੰਬਰ ਦੇਤਾ ਸਭ ਕੁਝ ਦੇਤਾ ਬਸ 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 ਕਰੋ ਬਸ ਕਰੋ ਬਸ ਕਰੋ
ਸਹੀ ਗੱਲ
ਯਾਰ ਅਸੀਂ ਘਰੋਂ 7-7 ਵਜੇ ਦਾ ਨਿਕਲੇ ਆ ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ
ਹਾਂ
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ
ਤਾਂ ਬਸ ਇਹ ਤੇ
ਯਾਰ
ਜਾਂ
ਤੇ ਤੇ
ਅਪਾਇੰਟਮੈਂਟ ਹੈ ਯਾਰ
ਇਹਨੂੰ ਕਹੋ ਸੌਰੀ ਮੰਗੇ ਫਿਰ ਸੌਰੀ ਵੀ ਨਹੀਂ
ਹਾਂ
ਅੰਬੈਸੀ ਦਾ ਅਪਾਇੰਟਮੈਂਟ ਹੈ
ਮੰਗਣੀ
ਥੱਲੇ ਉਤਰ ਜਾਂਦੀ ਹਾਂ ਜੀ ਮੈਂ ਥੱਲੇ ਉਤਰ ਜਾਂਦੀ
ਉਹਦੀ ਯਾਰ ਬਾਈ ਜੀ ਜਿਹੜੇ ਖੜੇ
ਫਿਰ ਉਤਰੋ ਥੱਲੇ ਉਤਰੋ ਫਿਰ
ਚਲੋ
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ ਮੈਂ
ਥੱਲੇ ਉਤਰੋ ਫਿਰ ਐਵੇਂ ਹੀ ਗਾਹ ਪਾਇਆ ਫੜ ਕੇ ਬੇ ਬੇਵਜਾ
ਆਈ ਨਹੀਂ ਦਿੰਦੇ ਹਾਂ ਨਹੀਂ ਦਿੰਦੇ ਹਾਂ
ਕੋਈ ਨਹੀਂ ਦੀਦੀ ਚਲੋ ਨਹੀਂ ਇੱਕ ਮਿੰਟ ਇਸ ਤਰ੍ਹਾਂ ਇੱਕ
ਇੱਕ ਤਾਂ ਗਲਤੀ ਕੀਤੀ ਹੀ ਨਹੀਂ
ਆਈ ਨਹੀਂ ਦਿੰਦੇ ਨਹੀਂ ਦਿੰਦੇ ਜੋ ਕਰਨਾ ਕਰਨ ਨਹੀਂ ਦਿੰਦੇ
ਮਿੰਟ ਇੱਕ ਮਿੰਟ ਇੱਕ ਮਿੰਟ ਇਸ ਤਰ੍ਹਾਂ ਨਹੀਂ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਫਿਰ ਬਸ ਲੇਟ ਹੋਏਗੀ ਤਾਂ ਸਾਰੀ ਨਹੀਂ ਮੈਂ ਨੰਬਰ ਹੀ ਮੰਗਿਆ ਮੈਂ
ਕੁਲਫੀ ਲਾਉਣੀ ਹੈ ਮੈਂ ਤਰੀਕਾ ਕੋਈ ਹੈ ਏਡੀ ਸਾਰੀ ਬੱਸ ਬੈਠੀ ਬੋਲਣ ਦੀ ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਜਾਣਾ ਮੈਂ ਜੀਪੀ ਨਾਲ ਲੱਗਾ ਮੈਂ ਦਿੱਲੀ ਪਹੁੰਚਣਾ ਹਾਂ ਹਾਂ ਮੈਂ ਡੀ
ਮੈਂ ਦੱਸ ਤੂੰ ਕਰਾਂ ਇਹਨੂੰ ਚੁੱਪ ਕਰਾ ਇਹਨੂੰ ਥੱਲੇ ਲਾ ਫਿਰ ਬਸ ਕਰੋ ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ। ਬੁਲਾ ਇਹਨੂੰ ਕਿਹਨੂੰ ਕਿਹਨੂੰ ਬੁਲਾਉਣਾ ਸੀ? ਬੁਲਾ ਮੈਂ ਹੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਭਈ ਯਾਰ ਭਾਜੀ ਭਾਜੀ ਕੀ ਕਰੇ ਭੈਣ 15 ਮਿੰਟ ਇਹਨੇ ਖਰਾਬ
ਯਾਰ
ਉਹ ਬਾਈ ਜੀ ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ ਫਿਰ
ਕਰਤੇ ਆ
ਓਏ ਗਲਤੀ ਤਾਂ ਹੈਗੀ ਆ, ਆਪਾਂ
ਤੂੰ ਚੁੱਪ
ਸਾਨੂੰ ਗਲਤ
ਤਾਰ ਕੇ ਚੱਲ
ਕਰਕੇ ਬਹਿ ਜਾ ਯਾਰ ਤੈਨੂੰ ਨਹੀਂ ਪਤਾ ਇਹ ਗੱਲ ਦਾ।
ਕੋਈ ਗੱਲ ਨਹੀਂ
ਉਹ ਭਾਈ 100 ਨੰਬਰ ਚੱਲਦਾ ਨਹੀਂ ਪਿਆ ਹੋਰ ਕਿਹੜਾ ਚੱਲੂਗਾ?
ਤੈਨੂੰ
ਮੈਂ ਕਰ ਦਿੰਦੀ ਹਾਂ ਸਰ ਮੈਂ ਕਰ ਦਿੰਦੀ ਹਾਂ।
ਹਾਂ
ਕਰ ਕਰ ਤੂੰ ਆਪਣਾ ਕਰ ਤੂੰ ਕਰਦਾ। 100 ਨੰਬਰ ਨਹੀਂ ਚੱਲਦਾ ਪਿਆ ਹੋਰ ਕਿਹੜਾ ਚੱਲੂ?
ਇੱਕ ਮਿੰਟ
112 112
ਇੱਕ ਇੱਕ ਸੌ ਬਾਰਾਂ
ਇਸ ਤਰ੍ਹਾਂ ਨਹੀਂ ਹੁੰਦਾ ਤੂੰ ਤੂੰ
100
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ
ਮੈਂ ਕੁਝ ਬੋਲ ਨਹੀਂ ਰਹੀ ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ ਗੱਲ
ਹਮ ਤੇ
ਡੀਸਪੀ ਸਾਹਿਬ ਨਾਲ
ਕਰੇ ਮੈਂ ਇੱਕ ਵੀ ਵਰਡ ਨਹੀਂ
ਤੂੰ ਤੜਕ ਫਿਰ ਕਰਨੀ ਆ।
ਮੈਂ ਸਾਹਿਬ ਨਾਲ ਕਰਦਾ
ਬੋਲੀ
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਹਾਂ ਕਿੱਥੇ
ਮੈਂ ਤੁਹਾਡੇ ਨੂੰ
ਕੋਈ ਗੱਲ
ਪਹਿਲੇ ਪਹਿਲੇ ਤੂੰ
ਲੱਗੇ ਜੀ ਤੁਸੀਂ ਤੁਸੀਂ
ਸੂਚਿਤ ਕਰਤਾ
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਕਿੱਥੇ ਲੱਗੋ ਤੁਸੀਂ ਕਿੱਥੇ ਲੱਗੇ ਜੀ? ਦੱਸੋ ਮੈਨੂੰ।
ਕੋਈ ਗੱਲ ਨਹੀਂ ਇੱਕ ਮਿੰਟ ਕੋਈ ਗੱਲ ਨਹੀਂ ਸਰ
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ
ਲੋ ਹੁਣੇ ਹੁਣੇ
ਕਿੱਥੇ ਲੱਗੇ ਕਿੱਥੇ ਜੇ
ਮੈਸੇਜ ਕੀਤਾ ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ ਡਿਪਾਰਟਮੈਂਟ ਦੱਸ ਰਹੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ
ਹਾਂਜੀ ਸ਼੍ਰੀਮਾਨ ਜੀ। ਭਾਈ ਇਹ ਸਮਰਾਲਾ ਚੌਂਕ 'ਚ ਆ ਇੱਕ- ਇੱਕ ਲੇਡੀ ਆ ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ ਉਧਰ ਵੀ ਆ ਰਿਹਾ। ਭੈਣ ਜੀ ਆਪਣਾ ਨਾਮ ਕੀ ਆ?
ਨੀਤੂ ਗੌਰਵ।
ਨੀਤੂ ਨੀਤੂ ਗੌਰਵ ਜੀ ਦਾ
ਨੀਤੂ ਗੌਰਵ।
ਕਿੱਥੇ ਲੱਗੇ ਜੀ
ਨਾਮ।
ਕੋਈ ਗੱਲ ਨਹੀਂ ਕਿੱਥੇ ਵੀ ਨਹੀਂ ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ ਗੱਲ
ਇਹ ਸਾਰੀ ਸਾਰੇ ਟੱਬ- ਪੂਰੀ
ਲੱਗੀ ਕਿੱਥੇ ਵੀ ਨਹੀਂ ਲੱਗੀ।
ਤੁਸੀਂ ਦੱਸੋ ਕਿੱਥੇ ਲੱਗੇ ਜੇ ਮੈਂ ਕਰਦਾ ਫੋਨ ਤੁਸੀਂ ਦੱਸੋ ਕਿੱਥੇ ਲੱਗੇ?
ਬੱਸ ਤੰਗ ਹੁੰਦੀ ਆ ਚਲਦੀ ਬੱਸ 'ਚ ਲੇਡੀ ਜਿਹੜੀ ਆ ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਤੁਹਾਨੂੰ ਕੁਝ ਕਿਹਾ। ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਬਸ ਤੋਰ ਲਓ ਮੈਂ ਡਿਪੂ ਗੱਲ ਕਰ ਰਹੀ ਹਾਂ
ਹੈਂ ਅਸੀਂ ਤੇ ਲੇਟ ਹੋਣ ਡਏ ਹੁਣ ਤੇ ਤੁਸੀਂ ਥੱਲੇ
ਭੇਜੋ ਆ ਆ
ਬਸ
ਉਤਰੋ
ਭਾਜੀ ਸਮਰਾਲਾ ਚੌਂਕ ਤੋਂ ਕੁਛ
ਮੈਂ ਉਤਰ ਰਹੀ ਹਾਂ ਜੀ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ
ਥੱਲੇ ਉਤਰੋ।
ਹਾਂ ਵੀ।
ਹਾਂ
ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜਾਓ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਆ ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਹਾਂ ਹਾਂ ਆਹੋ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਆ ਵੀਰੇ। ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ ਤੂੰ ਨਿਕਲਣਾ ਨਿਕਲ ਜਾ ਮੈਂ ਆਉਂਗੀ ਥੋੜਾ ਜਿਹਾ ਨਹੀਂ ਨਹੀਂ ਨਿਕਲ ਜਾ ਕੋਈ ਦਿੱਕਤ ਨਹੀਂ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਆ ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ ਹੁਣ ਪੁਲਿਸ ਆ ਰਹੀ ਹੈ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਿਹਨਤ ਵਾਲੀ ਗੱਲ ਆ ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ।
ਨਹੀਂ ਨਹੀਂ 52 ਤੋਂ ਵੱਧ ਸਵਾਰੀ ਚੜਾਓ
ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ ਗਵਰਨਮੈਂਟ ਚਲਾਨ ਨਹੀਂ ਭਰਦੀ ਡਰਾਈਵਰ ਭਰਦਾ।
ਨਹੀਂ ਬਹੁਤ ਮਿਸਬਿਹੇਵ ਬੋਲੇ ਯਾਰ ਇਸ ਤਰ੍ਹਾਂ ਮੈਂ ਲੈ ਲਿਆ ਲੈ ਲਿਆ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ।
ਚੜ੍ਹਦੀ ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਣੀ ਆ
ਕਮਾਲ ਹੋ ਗਈ ਹੈ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ
ਚੱਲ ਤਾਰੋ ਯਾਰ ਥੱਲੇ ਚੱਲ
ਤੂੰ ਔਰਤ ਦੇ ਆ ਤੇ ਔਰਤ ਰਹਿ।
ਫਿਰ
ਚੱਲ ਥੱਲੇ
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਤੂੰ ਥੋੜਾ ਮੇਰੇ ਨਾਲ ਇੱਕ ਮਿੰਟ ਹੱਥ ਨਹੀਂ ਲਾਇਆ मैं आपसे बात नहीं ਹੱਥ ਕਾਹ ਲਾ ਰਹੇ?
ਤੇ ਤਾਈਓ ਖਪਾਂ ਤੇ ਉਹ ਤੁਹਾਨੂੰ ਆਖਿਆ
ਫਿਰ ਬਾਤ ਨਹੀਂ ਕਰ ਰਹੀ।
ਹੱਥ ਕਾਹ ਲਾ ਰਹੇ ਪਾਗਲ ਹੋ ਤੁਸੀਂ?
ਗੱਲ ਸੁਣ ਮੇਰੀ ਨਹੀਂ ਪਾਗਲ ਥੱਲੇ ਨਹੀਂ ਆਂਦੇ ਹਾਂ।
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ।
ਹਾਂ
जा यार ऐसे रिकॉर्डिंग सारी हो रही है क्लियर तो करेंगे बोला क्या है मैंने
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿੰਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਯਾਰ ਅਸੀਂ ਜਾਣਾ ਕਿਤੇ ਯਾਰ ਅਸੀਂ ਜਾਣਾ
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੇ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੇਖਣਗੇ ਜੋ ਜੋ ਹੁਣ
ਹੁਣ ਤੂੰ ਉਹਨੂੰ ਵੀਰ ਕਹਿਣ ਦੀ ਆ। ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ।
ਕੋਈ ਸਾਰਾ ਹੀ ਪਤਾ ਚੱਲੇਗਾ ਕੁਛ ਨਹੀਂ
ਤੇਰਾ ਤਾਂ ਆਪ ਦਾ ਨਹੀਂ ਪਤਾ। ਮੈਂਟਲ ਹਸਪੀਟਲ ਕੰਮ ਕਰਦੀ ਹੈ ਕਿੱਥੇ ਕਰਦੀ ਹੈ
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਉਹ ਤੋਂ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਹੈ ਸਾਰਾ ਦੇਖ ਲੈ ਮੈਂ
ਜਿੱਥੇ ਵੀ ਕਰਦੀ ਹੈ।
ਉਹ ਚੱਲ ਤਾਂ ਹੀ ਜਾਣਾ ਨਹੀਂ ਕਿਤੇ ਉੱਤੇ ਵੀ ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਨਹੀਂ ਕੋਈ ਗੱਲ
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ ਮੇਰੀ ਰਿਕਵੈਸਟ ਆ ਬੱਸ ਤਾਂ ਚੱਲਣੀ ਮੈਂ 48 ਸਵਾਰੀਆਂ ਲੈ ਕੇ ਜਾਣੀਆਂ।
ਮੈਂ ਗੱਲ
52 ਸਵਾਰੀਆਂ ਕਰ ਸਕਦਾ।
ਨਹੀਂ ਹੁਣ ਤਾਂ ਹੋ ਗਈ ਹੈ ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ
ਵਾਲਾ ਉਹ ਕਰਕੇ ਸਾਰਿਆਂ ਨੂੰ ਥੱਲੇ ਲਾ।
ਕੋਈ ਗੱਲ ਨਹੀਂ
ਬਾਈ ਜੀ ਮੈਂ 52 ਸਵਾਰੀਆਂ ਲੈ ਜਾਣੀਆਂ ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਉਹਨੂੰ ਐਂ ਹੀ ਹੈ ਕਿ ਚਲਦੀ ਬੱਸ ਤੂੰ ਤੋੜਤੀ ਬਈ ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ।
52 ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ ਉਤਰੋ ਭਾਈ ਮੈਂ ਟਿਕਟ ਨਹੀਂ ਲਿੱਤੀ ਲੈਣ।